ਪੰਜਾਬ ਦੇ ਕਈ ਇਲਾਕੇ ਅਤੇ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਵਿੱਚ ਨੇ। ਅ, ਕਈ ਇਲਾਕਿਆਂ ਦੇ ਵਿੱਚ ਹਲੇ ਵੀ ਜਿਹੜਾ ਵਾ ਪਾਣੀ ਖੜਿਆ ਹੋਇਆ ਵਾ, ਤਾਂ ਇਸ ਦੇ ਨਾਲ ਕਈ ਬਿਮਾਰੀਆਂ ਵੀ ਜਿਹੜੀਆਂ ਨੇ ਫੈਲ ਰਹੀਆਂ ਨੇ। ਇਸ ਵਕਤ ਮੇਰੇ ਨਾਲ ਅ, ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਮੌਜੂਦ ਨੇ, ਗੱਲਬਾਤ ਕਰਾਂਗੇ ਕਿਹੜੀ ਕਿਹੜੀ ਬਿਮਾਰੀ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਫੈਲ ਜਾਂਦੀ ਆ, ਕਿਸ ਤਰ੍ਹਾਂ ਇਸ ਤੋਂ ਬਚਾਅ ਕਰਨਾ ਵਾ, ਗੱਲਬਾਤ ਕਰਾਂਗੇ। ਅ, ਮੈਡਮ, ਇਸ ਵਕਤ ਹੜ੍ਹਾਂ ਦੀ ਮਾਰ ਅ, ਪੈ ਰਹੀ ਆ, ਕਈ ਇਲਾਕਿਆਂ ਦੇ ਵਿੱਚ ਹਲੇ ਵੀ ਪਾਣੀ ਖੜਿਆ ਹੋਇਆ ਵਾ, ਅ, ਕਿਸ ਤਰ੍ਹਾਂ ਦੀ ਜਿਹੜੀ ਹੈ ਤਿਆਰੀ ਜਿਹੜੀ ਡਾਕਟਰਾਂ ਵੱਲੋਂ ਕੀਤੀ ਗਈ ਹੈ?
ਹਾਂਜੀ, ਅ, ਸਤਿ ਸ਼੍ਰੀ ਅਕਾਲ। ਇਹ ਸਾਡਾ ਜਿਹੜੀ ਕਿ ਹੜ੍ਹ ਹੈਗੇ ਆ, ਸਾਡਾ ludhiana ਇੰਨਾ ਅਫੈਕਟਡ ਨਹੀਂ ਹੈ ਜਿੰਨਾ ਕਿ ਬਾਕੀ ਕੁਝ ਜ਼ਿਲ੍ਹੇ, ਡਿਸਟ੍ਰਿਕਟਸ ਹੈ, ਉਹ ਜ਼ਿਆਦਾ ਅਫੈਕਟਡ ਹੈ। ਤੇ ਪਰ ਸਾਡੇ ਤਿੰਨ ਬਲਾਕਸ ਹੈ ਜਿਹੜੇ ਕਿ ਸਤਲੁਜ ਦੇ ਕੰਢੇ ਹੈਗੇ ਆ, ਮਾਛੀਵਾੜਾ, ਕੂੰਮਕਲਾਂ ਐਂਡ ਸਿੱਧਵਾਂ ਬੇਟ। ਤੇ ਉੱਥੇ ਥੋੜੀ ਥੋੜੀ ਵਾਟਰ ਲੌਗਿੰਗ ਹੈ ਔਰ ਅ, ਪਰ ਇਸ ਤਰ੍ਹਾਂ ਦੀ ਕੋਈ ਮਤਲਬ ਫਲੱਡ ਲਾਈਕ ਸਿਚੁਏਸ਼ਨ ਨਹੀਂ ਹੈ। ਤੇ ਸਾਡੀ ਤਿਰਸਠ ਰੂਰਲ ਟੀਮਸ ਹੈਗੀਆਂ ਜਿਹੜੇ ਤਿੰਨੋਂ ਬਲਾਕ 'ਚ ਕੰਮ ਕਰ ਰਹੀਆਂ ਔਰ ਇਹ ਰੋਜ਼ ਜਾ ਰਹੀਆਂ ਉੱਥੇ ਰਾਈਟ ਟਿਲ ਦਾ ਮਤਲਬ ਲਾਸਟ ਪੁਆਇੰਟ, ਔਰ ਉੱਥੇ medical teams house to house survey ਕਰ ਰਹੀ ਹੈ ਔਰ ਜਿਹੜੀ ਵੀ ਉਹਨਾਂ ਨੂੰ ਕੋਈ ਵੀ ਮੈਡੀਸਨ ਦੀ ਲੋੜ ਹੈ, ਉੱਥੇ ਮੌਕੇ ਤੇ ਉਹਨਾਂ ਨੂੰ ਸਪਲਾਈ ਕੀਤੀ ਜਾ ਰਹੀ ਹੈ।
ਅ, ਜਿਵੇਂ ਮੈਡਮ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹੜ੍ਹ ਆਏ ਨੇ, ਉੱਥੇ ਅ, ਘਰਾਂ ਦੇ ਵਿੱਚ ਮਿੱਟੀ ਵੜ ਚੁੱਕੀ ਆ, ਅ, ਡੰਗਰ ਪਸ਼ੂ ਕਈ ਮਰ ਚੁੱਕੇ ਨੇ। ਅ, ਹੁਣ ਪਾਣੀ ਜਦੋਂ ਘਟੇਗਾ, ਉਸ ਤੋਂ ਬਾਅਦ ਕਈ ਤਰ੍ਹਾਂ ਦੀ ਬਿਮਾਰੀਆਂ ਫੈਲ ਜਾਂਦੀਆਂ ਨੇ। ਕਿਸ ਤਰ੍ਹਾਂ ਦੀ ਬਿਮਾਰੀ ਜਿਹੜੀ ਫੈਲਣ ਦਾ ਖਤਰਾ ਹੋ ਸਕਦਾ ਵਾ, ਇਹਦਾ ਬਚਾਅ ਕੀ ਰਹੇਗਾ?
ਠੀਕ ਹੈ, ਇਹ ਅਸੀਂ ਨਾ ਲੋਕਾਂ ਨੂੰ ਟਾਈਮ ਟੂ ਟਾਈਮ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ। ਦੇਖੋ, ਜਦੋਂ ਇਹ ਪਾਣੀ ਆਏਗਾ, ਪਾਣੀ ਰਿਸੀਡ ਕਰੇਗਾ ਜਾਂ ਪਾਣੀ ਜਿੱਥੇ ਇਕੱਠਾ ਰਹਿੰਦਾ ਹੈ, ਉੱਥੇ ਕੁਝ ਬਿਮਾਰੀਆਂ ਜ਼ਿਆਦਾ ਹੋ ਸਕਦੀਆਂ। ਪਹਿਲੀ ਤੇ ਆਪਣੀ ਗੈਸਟ੍ਰੋਐਂਟਰਾਈਟਿਸ ਜਾਂ ਅਕਿਊਟ ਡਾਇਰੀਅਲ ਡਿਜ਼ੀਜ਼, ਠੀਕ ਹੈ। ਇਹ ਕਿਉਂਕਿ ਲੋਕੀ ਜੇ ਸਾਫ਼ ਪਾਣੀ ਨਹੀਂ ਪੀ ਰਹੇ ਹੈ, ਗੰਦਾ ਪਾਣੀ ਹੈ, ਜਾਂ ਆਪਣੇ ਜਿਹੜੇ ਕਿ ਵਾਟਰ ਹੈਂਡ ਵਾਸ਼ਿੰਗ ਦੀ ਜਿਹੜੀ ਨਹੀਂ ਪ੍ਰੀਕਾਸ਼ਨਸ ਲੈ ਰਹੇ ਹੈ, ਇਨਫੈਕਟਡ ਹੈਂਡਸ ਨਾਲ ਕੁਝ ਖਾਣਾ ਬਣਾ ਰਹੇ ਹੈ ਜਾਂ ਖਾ ਰਹੇ ਹੈ, ਤੇ ਗੈਸਟ੍ਰੋਐਂਟਰਾਈਟਿਸ ਪਹਿਲੀ ਹੋ ਸਕਦੀ ਹੈ। ਫਿਰ ਜਿਵੇਂ ਕਿ ਅੱਜਕੱਲ ਸੀਜ਼ਨ ਹੈਗਾ ਡੇਂਗੂ ਔਰ ਮਲੇਰੀਆ ਦਾ, ਮੱਛਰ ਵੀ ਜ਼ਿਆਦਾ ਆਉਣਗੇ ਕਿਉਂਕਿ ਸਟੈਗਨੈਂਟ ਵਾਟਰ ਵੀ ਹੋਏਗਾ ਔਰ ਫਰੈਸ਼ ਵਾਟਰ ਵੀ ਹੋਏਗਾ, ਤੇ ਵੀ ਇਹ ਵੀ ਜ਼ਿਆਦਾ ਇਹਨਾਂ ਦਾ ਹੋ ਸਕਦਾ ਹੈ। ਇਸ ਤੋਂ ਇਲਾਵਾ ਕੁਝ ਸਕਿਨ ਇਨਫੈਕਸ਼ਨਸ ਵਾਟਰ ਲੌਗਿੰਗ ਕਰਕੇ ਹੋ ਸਕਦੀਆਂ ਜਾਂ ਆਈ ਇਨਫੈਕਸ਼ਨਸ, ਕੰਜੰਕਟਿਵਾਈਟਸ ਵਗੈਰਾ ਹੋ ਸਕਦਾ ਹੈ। ਫਿਰ ਲੋਕਾਂ ਨੂੰ ਰੈਸਪੀਰੇਟਰੀ ਇਨਫੈਕਸ਼ਨ ਹੋ ਸਕਦੀ ਹੈ, ਉਹਦੇ ਨਾਲ ਫੀਵਰ ਹੋ ਸਕਦਾ ਹੈ। ਮਤਲਬ ਮੋਸਟਲੀ ਤੇ ਇਹੀ ਬਿਮਾਰੀਆਂ ਜਿਹੜੀ ਕਿ ਹੋ ਸਕਦੀਆਂ, ਤੇ ਲੋਕਾਂ ਨੂੰ ਆਪਾਂ ਅਪੀਲ ਕਰਦੇ ਹਾਂ ਔਰ ਉਹਨਾਂ ਨੂੰ ਕਹਿੰਦੇ ਆ ਕਿ ਵੀ ਜੇ ਦੇਖੋ ਤੁਸੀਂ ਪਾਣੀ ਉਬਾਲ ਕੇ ਪੀਓ, ਠੀਕ ਹੈ। ਸੇ ਜੇ ਉਬਾਲ ਕੇ ਨਹੀਂ ਪੀ ਸਕਦੇ, ਸਾਡੇ ਹੈਲਥ ਵਰਕਰ ਹਰ ਘਰ 'ਚ ਜਾ ਰਹੇ ਆ, ਉਹਨਾਂ ਕੋਲ ਕਲੋਰੀਨ ਟੇਬਲੇਟਸ ਹੈ, ਤੇ ਵੀ ਤੁਸੀਂ ਇਹ ਕਲੋਰੀਨੇਟਿਡ ਵਾਟਰ, ਉਹ ਤੁਹਾਨੂੰ ਦੱਸਣਗੇ ਕਿਵੇਂ ਬਣਾਉਣਾ ਹੈ, ਉਹ ਲੈਣ ਜਾਂ ਮਿਨਰਲ ਵਾਟਰ ਦਾ ਉਪਯੋਗ ਕਰਨ। ਤੇ ਜਿਹੜੀ ਕਿ ਰਾਅ ਵੈਜੀਟੇਬਲਸ ਹੈ ਜਾਂ ਬਿਨਾਂ ਅੱਛੀ ਤਰ੍ਹਾਂ ਜਿਹੜੀ ਧੁਲ ਨਹੀਂ ਰਹੀ ਹੈ ਕਿਉਂਕਿ ਪਾਣੀ ਇਨਫੈਕਟਡ ਹੈ, ਉਹ ਵਾਲੀ ਵੈਜੀਟੇਬਲਸ ਔਰ ਜਾਂ ਜਿਹੜੇ ਆਪਣੇ ਹੈ ਫਰੂਟਸ ਵਗੈਰਾ ਨਾ ਖਾਣ, ਕੁਕਡ ਵੈਜੀਟੇਬਲ ਪ੍ਰੋਪਰਲੀ ਕੁੱਕ ਕਰਕੇ ਖਾਣ, ਹੱਥ ਧੋਣ ਸਬਜ਼ੀ ਬਣਾਉਣ ਤੋਂ ਪਹਿਲੇ ਔਰ ਖਾਣ ਤੋਂ ਪਹਿਲੇ, ਔਰ ਜਿਹੜੀ ਮੋਸਕੀਟੋਜ਼ ਹੈ, ਡੇਂਗੀ ਵਗੈਰਾ, ਇਹਨਾਂ ਤੋਂ ਓਡੋਮਸ ਦਾ ਇਸਤੇਮਾਲ ਕਰਨ। ਪਾਣੀ ਖੜਾ ਹੈ ਤਾਂ ਉਹਨਾਂ ਨੂੰ ਜਿਹੜੀ ਆਪਾਂ ਲੈਂਦੇ ਹਾਂ ਪ੍ਰੀਕਾਸ਼ਨਸ, ਕਿਤੇ ਵੀ ਪਾਣੀ ਨਾ ਖੜੇ ਹੋਣ ਦੇਣ। ਜੇ ਖੜਾ ਹੈ ਤੇ ਵੀ ਆਪਣੀ ਓਡੋਮਸ ਵਗੈਰਾ ਲਗਾ ਲੈਣ, ਮੋਸਕੀਟੋ ਨੈਟ ਤੇ ਸੌਣ, ਫੁੱਲ ਸਲੀਵਸ ਦੇ ਕੱਪੜੇ ਪਾਣ, ਮਤਲਬ ਇਹ ਪ੍ਰੀਕਾਸ਼ਨਸ ਲੈ ਸਕਦੇ ਆ।
ਤਾਂ ਮੈਡਮ, ਜਿਹੜੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉੱਥੇ ਵੀ ਤੁਸੀਂ ਅ, ludhiana ਤੋਂ ਟੀਮਾਂ ਗਈਆਂ ਹੋਈਆਂ ਨੇ, ਕਿੰਨੀਆਂ ਕੁ ਟੀਮਾਂ ਇੱਥੋਂ ਰ- ਅ, ਰਵਾਨਾ ਕੀਤੀਆਂ ਗਈਆਂ ਨੇ, ਅ, ਕਿਸ ਤਰ੍ਹਾਂ ਦਾ ਕੰਮ ਉੱਥੇ ਚੱਲ ਰਿਹਾ ਇਸ ਵਕਤ?
ਦੇਖੋ, ਜਿਹੜੀ ਇਹਨਾਂ ਨੇ ਸਾਡੇ ਜਿਹੜੇ ਕਿ ਸੀਨੀਅਰ ਹੈਗੇ ਆ, ਮਤਲਬ ਹਮਾਰੇ ਡਾਇਰੈਕਟਰ ਮੈਮ ਨੇ ਇੱਕ ਵੀਸੀ ਲਿੱਤੀ ਸੀ ਤੇ ਸਾਨੂੰ ਜਿਹੜਾ ਲੁਧਿਆਣੇ ਨੂੰ ਅੰਮ੍ਰਿਤਸਰ ਦੇ ਨਾਲ ਜੋੜਿਆ ਸੀ, ਤੇ ਅਸੀਂ ਪਹਿਲੇ ਦਿਨ ਉੱਥੇ ਪੰਜ ਐਂਬੂਲੈਂਸਸ ਵਿਦ ਮੈਡੀਕਲ ਟੀਮ ਭੇਜੀਆਂ ਸੀ। ਅਗਲੇ ਦਿਨ ਅਸੀਂ ਦੋ ਐਂਬੂਲੈਂਸਸ ਭੇਜੀਆਂ, ਠੀਕ ਹੈ, ਔਰ ਇਹ ਵਿਦ ਮੈਡੀਕਲ ਟੀਮ ਗਈ।
ਤੇ ਉੱਥੇ ਡੇ ਨਾਈਟ ਦਾ ਕੰਮ ਚੱਲ ਰਿਹਾ ਜੀ ਉੱਥੇ ਜਿਹੜੀ ਮੈਡੀਸਨ?
ਹਾਂਜੀ ਹਾਂਜੀ, ਉੱਥੇ ਸਾਰਾ ਕੰਮ ਚੱਲ ਰਿਹਾ ਹੈ, ਸਾਰਾ ਕੁਝ ਉੱਥੇ ਮੈਡੀਕਲ ਰੈਸਕਿਊ ਕੈਂਪਸ ਬਣੇ ਹੋਏ ਆ, ਸਾਡੇ ਵੀ ਤਿਆਰ ਹੈ ਇੱਥੇ। ਅਸੀਂ ਰੈਸਕਿਊ ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਰੈਸਕਿਊ ਕੈਂਪਸ ਬਣਾਏ ਹੈ ਐਟ ਆਲ ਦੀ ਤਿੰਨ ਬਲਾਕਸ ਤੇ। ਉਸ ਤੋਂ ਅੱਗੇ ਸਾਡੀ ਸੀਐਚਸੀ ਹੈ, ਫਿਰ ਸਾਡੀ ਜਿਹੜੀ ਫਰਸਟ ਰੈਫਰਲ ਯੂਨਿਟ ਹੈ, ਫਿਰ ਸਾਡੇ ਐਸਡੀਐਚ ਹੈ ਤੇ ਸਾਡਾ ਡੀਐਚ ਹੈਗਾ।
ਮੈਡਮ, ਮੇਰਾ ਇੱਕ ਸਵਾਲ ਹੈ, ਇਹੀ ਦੁਬਾਰਾ ਰਿਪੀਟ ਕਰ ਰਹੇ ਹਾਂ ਜੀ, ਜਿੱਥੇ ਹੜ੍ਹ ਆਏ ਨੇ ਉੱਥੇ ਹੁਣ ਪਾਣੀ ਜਦੋਂ ਘਟ ਜਾਏਗਾ, ਬਿਮਾਰੀਆਂ ਬਹੁਤ ਸਾਰੀਆਂ ਫੈਲ ਜਾਣਗੀਆਂ। ਉੱਥੋਂ ਕੀ ਲੱਗਦਾ ਕਿ ਕਿੰਨੀ ਕੁ ਦੇਰ ਲੋਕ ਆਪਣੇ ਘਰਾਂ ਤੋਂ ਦੂਰ ਰਹਿਣ, ਬੱਚੇ ਜਾਂ ਖਾਸ ਕਰ ਬਜ਼ੁਰਗ ਜਾਂ ਜਿ- ਜਿਹੜੇ ਬਿਮਾਰ ਲੋਕ ਨੇ, ਕੀ ਉਹਨਾਂ ਨੂੰ ਇਲਾਕਾ ਛੱਡ ਦੇਣਾ ਚਾਹੀਦਾ ਜਾਂ ਉੱਥੇ ਰਹਿ ਸਕਦੇ ਨੇ, ਆਪਣੇ ਘਰ ਦੀ ਸਾਫ਼ ਸਫਾਈ ਕਰ ਸਕਦੇ ਨੇ? ਕਿਉਂਕਿ ਸਾਫ਼ ਸਫਾਈ ਕਰਨੀ ਬਹੁਤ ਜ਼ਰੂਰੀ, ਘਰ ਆਪਣੇ ਉਹਨਾਂ ਦੇ ਹੈਗੇ ਨੇ।
ਦੇਖੋ, ਇਸ ਤਰ੍ਹਾਂ ਸਾਡੇ ਕੋਈ ਇਹੋ ਜਿਹੇ ਹਾਲਾਤ ਨਹੀਂ ਹੈ। ਮਤਲਬ ਇੱਕ ਖਾਲੀ ਹੈ ਜਿਹੜਾ ਆਲੋਵਾਲ ਪਿੰਡ ਹੈ, ਉੱਥੇ ਕਈ ਝੁੱਗੀਆਂ ਸੀ, ਉੱਥੇ ਪਾਣੀ ਆਇਆ ਸੀ। ਉਹ ਉਹਨਾਂ ਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉੱਥੋਂ ਰਿਸਕਿਊ ਕਰਕੇ ਸਾਡੀ ਮੈਡੀਕਲ ਟੀਮ ਵੀ ਉੱਥੇ ਚਲੇ ਗਈ ਸੀ। ਉਹਨਾਂ ਨੂੰ ਜੋ ਕੁਝ ਸੀਗਾ ਉਹਨਾਂ ਨੇ ਅ, ਕਿਤੇ ਹੋਰ ਜਿਵੇਂ ਗੁਰਦੁਆਰੇ ਜਾਂ ਸ਼ੈਲਟਰ ਜਿਹੜੇ ਰੈਸਕਿਊ ਸੈਂਟਰਸ ਬਣਾਏ ਆ, ਉੱਥੇ ਲੈ ਗਏ ਸੀ। ਹੋਰ ਬਾਕੀ ਸਾਨੂੰ ਕੋਈ ਇਹੋ ਜਿਹਾ ਨਹੀਂ ਮਿਲਿਆ ਕਿ ਵੀ ਜਿੱਥੇ ਸਾਨੂੰ ਉਹਨਾਂ ਨੂੰ ਐਡਵਾਈਸ ਕਰਨੀ ਪਏ ਕਿ ਵੀ ਤੁਸੀਂ ਇਹ ਛੱਡ ਦਿਓ। ਤੇ ਜੇ ਕੁਝ ਇਹੋ ਜਿਹਾ ਹੋਏਗਾ, ਸਾਡੇ ਰੈਸਕਿਊ ਸੈਂਟਰਸ ਹੈ, ਉੱਥੇ ਉਹ ਜਾ ਸਕਦੇ ਆ।
ਅ, ਲੁਧਿਆਣਾ 'ਚ ਬੁੱਢਾ ਦਰਿਆ ਨਿਕਲਦਾ ਵਾ, ਉਸ ਦੀ ਗੰਦਗੀ ਜਿਹੜੀ ਆ ਬਾਹਰ ਆਈ ਸੀਗੀ, ਉਸ ਇਲਾਕੇ ਬਹੁਤ ਪ੍ਰਭਾਵਿਤ ਹੋਏ ਨੇ, ਉੱਥੇ ਸਫਾਈਆਂ ਜ਼ਰੂਰ ਚੱਲ ਰਹੀਆਂ ਨੇ ਕਾਰਪੋਰੇਸ਼ਨ ਵੱਲੋਂ। ਉੱਥੇ ਹੁਣ ਕਿਸ ਤਰ੍ਹਾਂ ਦੇ ਇਹਤਿਆਤ ਜਿਹੜੇ ਵਰਤੇ ਜਾ ਰਹੇ ਨੇ ਮੈਡੀਕਲ ਟੀਮਾਂ ਵੱਲੋਂ?
ਦੇਖੋ, ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਹੈਲਪ ਨਾਲ ਔਰ ਅ, ਸਾਡੇ ਨੋਡਲ ਆਫੀਸਰ ਹੈਗੇ ਆ ਜਿਹੜੇ ਆਈਏਐਸ ਮਿਸਟਰ ਸੰਦੀਪ, ਅਸੀਂ ਸਾਰੇ ਇੱਕ ਆਪਣਾ ਕਮੇਟੀ ਔਰ ਇਸ 'ਚ ਕੁਝ ਸਾਡੇ ਨਾਲ ਡੀਐਮਸੀ, ਸੀਐਮਸੀ ਦੇ ਡਾਕਟਰਸ ਵੀ ਜੁੜੇ ਹੋਏ ਆ, ਡਾਕਟਰ ਵਿਸ਼ਵ ਮੋਹਨ ਵੀ ਹੈ ਸਾਡੇ ਉਸ 'ਚ। ਅਸੀਂ ਇਹਨਾਂ ਦੇ ਸਾਰੇ ਸਹਿਯੋਗ ਨਾਲ ਅੱਜ ਤੁਸੀਂ ਅਸੀਂ ਅੱਜ ਸੱਤ ਕੈਂਪ ਲਗਾਏ ਆ ਅਰਬਨ ludhiana 'ਚ। ਉਹ ਸਾਰੇ ਉਸ ਏਰੀਆ 'ਚ ਲਗਾਏ ਆ ਜਿੱਥੇ ਕਿ ਬੁੱਢਾ ਦਰਿਆ ਦਾ ਪਾਣੀ, ਵਾਟਰ ਲੌਗਿੰਗ ਵਗੈਰਾ ਹੁੰਦੀ ਹੈ, ਤੇ ਉੱਥੇ ਅਸੀਂ ਇਹਨਾਂ ਨੂੰ ਸਾਰੀ ਮੈਡੀਸਿਨਸ ਦਿੱਤੀਆਂ ਔਰ ਇਹ ਕੈਂਪਸ ਲਗਾਤਾਰ ਲੱਗਣਗੇ।
ਅ, ਮੈਡਮ, ਅ, ਇਹਨਾਂ ਦਿਨਾਂ 'ਚ ਲੋਕ ਨਾ ਮੈਡੀਕਲ ਦੇ ਸ- ਅ, ਦਵਾਈਆਂ ਜਿਹੜੀਆਂ ਨੇ ਜਾਂ ਕੁਝ ਪ੍ਰੋਡਕਟ ਜਿਹੜੇ ਨੇ ਖਰੀਦਦੇ ਨੇ, ਉਹ ਦੇਖਿਆ ਜਾਂਦਾ ਕਿ ਬਲੈਕ ਮੇਲਿੰਗ ਜਿਹੜੀ ਸ਼ੁਰੂ ਹੋ ਜਾਂਦੀ ਆ, ਰੇਟ ਵੱਧ ਜਾਂਦੇ ਨੇ, ਉਹਨਾਂ ਉੱਤੇ ਵੀ ਕੁਝ ਇਸ ਤਰ੍ਹਾਂ ਦੀ ਜਾਂਚ ਨਿਗਾਹ ਰੱਖੀ ਜਾ ਰਹੀ ਹੈ ਕੁਝ?
ਹਾਂਜੀ ਹਾਂਜੀ, ਅੱਜ ਹੀ ਸਾਡੇ ਕੋਲ ਕੈਮਿਸਟ ਐਸੋਸੀਏਸ਼ਨ ਵਾਲੇ ਆਏ ਸੀ ਤੇ ਅਸੀਂ ਉਹਨਾਂ ਨੂੰ ਕਹਿਤਾ ਹੈ ਕਿ ਵੀ ਇਹੋ ਜਿਹਾ ਮਤਲਬ ਸਾਡੇ ਜ਼ੈਡ ਐਲ ਏ ਦੇ ਥਰੂ ਵੀ ਅਸੀਂ ਕਹਿਲਵਾਤਾ ਹੈ ਤੇ ਉਹ ਵੀ ਇਹਦੀ ਸੁਪਰਵਿਜ਼ਨ ਰੱਖਣਗੇ ਕਿ ਕੋਈ ਇਹੋ ਜਿਹੇ ਇਨਫਲੇਟਡ ਰੇਟਸ ਤੇ ਨਾ।
ਫਿਲਹਾਲ ਹਸਪਤਾਲ ਕਿਸ ਤਰ੍ਹਾਂ ਅਲਰਟ ਤੇ ਰੱਖੇ ਗਏ ਨੇ, ਹਲੇ ਵੀ ਕੁਝ ਬੈੱਡਸ ਵਗੈਰਾ ਗਿਣਤੀ ਵਧਾਈ ਹੈ?
ਹਾਂਜੀ ਹਾਂਜੀ, ਸਾਡੇ ਸਾਰੇ ਸਾਰੇ ਸਾਡੀ ਹੈਗਾ ਸਾਰਾ, we have all the arrangements, ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਇੱਕ ਅਸੀਂ ਆਪਣਾ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ, ਇੱਥੇ ਅਸੀਂ ਸਿਵਲ ਸਰਜਨ ਆਫਿਸ 'ਚ ਚੌਵੀ ਬਾਈ ਸੱਤ ਚਲਾਇਆ, ਜ਼ੀਰੋ ਇੱਕ ਛੇ ਇੱਕ ਦੋ ਚਾਰ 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 ਇੱਕ ਨੌਂ ਤਿੰਨ।
ਇਹ ਹੈਲਪਲਾਈਨ ਨੰਬਰ ਜਿਹੜਾ ਲੁਧਿਆਣਾ
ਇਹ ਸਾਡਾ ਹੈਲਪਲਾਈਨ ਨੰਬਰ ਹੈ, ਚੌਵੀ ਘੰਟੇ ਚੱਲਦਾ ਹੈ। ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਜਿਹੜੀ ਵੀ ਉਹਨਾਂ ਨੂੰ ਲੋੜ ਹੈ, ਸਹਿਯੋਗ ਹੈ, ਉਹ ਸਾਡੇ ਵੱਲੋਂ ਪ੍ਰੋਵਾਈਡ ਕੀਤਾ ਜਾਏਗਾ।
ਅ, ਸਰਕਾਰ ਦੇ ਜੋ ਮੁਹੱਲਾ ਕਲੀਨਿਕ ਆ, ਉੱਥੇ ਵੀ ਅ, ਦਵਾਈਆਂ ਹੁਣ ਪ੍ਰੋਪਰ ਹੋਰ ਪਹੁੰਚਾਈਆਂ ਜਾਂ ਕਿਸ ਤਰ੍ਹਾਂ ਦੀ ਕੋਈ ਜ਼ਰੂਰਤ ਆ, ਉੱਥੇ ਪੂਰੀ ਕੀਤੀ ਜਾ ਰਹੀ ਹੈ?
ਦੇਖੋ, ਆਲਰੇਡੀ ਮੁਹੱਲਾ ਕਲੀਨਿਕ 'ਚ ਇੱਕ ਸੌ ਸੱਤ ਮੈਡੀਸਿਨਸ ਹੈ। ਮੁਹੱਲਾ ਕਲੀਨਿਕ ਇਸ 'ਚ ਅਸੀਂ ਦੇਖਿਆ ਕਿ ਜਿਹੜੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਡਾਇਰੀਆ ਹੁੰਦਾ ਹੈ, ਸਕਿਨ ਇਨਫੈਕਸ਼ਨਸ, ਆਈ ਇਨਫੈਕਸ਼ਨ ਹੈ ਨਾ, ਜਾਂ ਇਹ ਇਹ ਸਾਰੀ ਮੈਡੀਸਿਨਸ ਅਸੀਂ ਅੱਜ ਚੈੱਕ ਕੀਤੀਆਂ, ਸਾਰੀ ਉਪਲਬਧ ਹੈ। ਜਿਹੜੀ ਸਕਿਨ ਆਇੰਟਮੈਂਟਸ ਹੈ, ਇਹ ਵੀ ਅਵੇਲੇਬਲ ਹੈ। ਇੱਥੋਂ ਤੱਕ ਕਿ ਜਿਹੜੇ ਹਰ ਪਿੰਡ 'ਚ ਸਾਡੇ ਐਚ ਡਬਲਿਊ ਸੀਜ਼ ਹੈ, ਸਬ ਸੈਂਟਰਸ ਹੈ, ਹੈ ਨਾ, ਤੇ ਆਯੁਸ਼ਮਾਨ ਆਰੋਗਿਆ ਹੈਗੇ ਆ ਮੰਦਿਰ, ਉੱਥੇ ਵੀ ਇਹ ਸਾਰੀ ਮੈਡੀਸਿਨਸ ਅਵੇਲੇਬਲ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਜਿਹੜੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ, ਆਪਣੀ ਨੀਅਰੈਸਟ ਹੈਲਥ ਫੈਸਿਲਿਟੀ ਜਿਹੜੀ ਮਰਜ਼ੀ ਹੈ, ਚਾਹੇ ਉਹ ਸਬ ਸੈਂਟਰ ਹੈ, ਐਚ ਡਬਲਿਊ ਸੀ ਹੈ, ਚਾਹੇ ਆਮ ਆਦਮੀ ਕਲੀਨਿਕ ਹੈ, ਚਾਹੇ ਸੀ ਐਚ ਸੀ ਹੈ, ਉੱਥੇ ਜਾ ਕੇ ਆਪਣੀ ਜੋ ਵੀ ਕੁਛ ਹੈ ਲੈਣ। ਜੇ ਕਿਸੇ ਨੂੰ ਕੋਈ ਐਂਬੂਲੈਂਸ ਦੀ ਲੋੜ ਹੈ, ਇੱਕ ਸੌ ਅੱਠ ਤੇ ਕਾਲ ਕਰਨ। ਜੇ ਹੋਰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਜ਼ੀਰੋ ਇੱਕ ਛੇ ਇੱਕ ਦੋ ਚਾਰ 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 ਇੱਕ ਨੌਂ ਤਿੰਨ, ਇਸ ਤੇ ਕਾਲ ਕਰਨ।
ਮੈਡਮ, ਪ੍ਰਾਈਵੇਟ ਹਸਪਤਾਲਾਂ ਨੂੰ ਕੋਈ ਅ, ਜਿਹੜੀ ਜਾਣਕਾਰੀਆਂ ਕੁਝ ਦਿੱਤੀਆਂ ਗਈਆਂ ਨੇ, ਕੁਝ ਉਹਨਾਂ ਨੂੰ ਆਰਡਰ ਕੀਤੇ ਗਏ ਨੇ ਪ੍ਰਾਈਵੇਟ ਹਸਪਤਾਲ ਨੂੰ?
ਦੇਖੋ, ਪ੍ਰਾਈਵੇਟ ਹਸਪੀਟਲ ਦੀ ਸਾਡੇ ਨਾਲ, ਮੈਂ ਜਿਵੇਂ ਦੱਸਿਆ ਕਿ ਸਾਡੀ ਟੀਮ 'ਚ ਸੀਐਮਸੀ, ਡੀਐਮਸੀ ਦੇ ਡਾਕਟਰ ਹੈਗੇ ਆ, ਨਾਲ ਐਸੋਸੀਏਟਿਡ ਹੈ, ਡਾਕਟਰ ਵਿਸ਼ਵ ਮੋਹਨ ਹੈਗੇ ਡੀਐਮਸੀ ਦੇ, ਤੇ ਉਹ ਸਾਡੇ ਸੰਪਰਕ 'ਚ ਹੈ ਰੋਜ਼, ਉਹਨਾਂ ਨਾਲ ਮਤਲਬ ਸਾਡਾ ਕੁਝ ਹੋ ਰਿਹਾ ਹੈ। ਇਹੋ ਜਿਹੀ ਹਲੇ ਕੋਈ ਅਲਾਰਮਿੰਗ ਸਿਚੁਏਸ਼ਨ ਨਹੀਂ ਹੈਗੀ ਸਾਡੇ ਡਿਸਟ੍ਰਿਕਟ 'ਚ। ਜੇ ਲੋੜ ਪਏਗੀ ਤਾਂ we are ready for it.
ਤਾਂ ਬਿਲਕੁਲ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਅ, ਹੜ੍ਹ ਵਰਗੇ ਜੋ ਹਾਲਾਤ ਬਣੇ ਨੇ, ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀ ਮੈਡੀਕਲ ਟੀਮਾਂ ਕੰਮ ਕਰ ਰਹੀਆਂ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.